ਹਾਂਜੀ, ਤੁਹਾਨੂੰ ਕਿਵੇਂ ਲੱਗੀ ਫਿਲਮ?
ਆ ਬਹੁਤ ਵਧੀਆ ਫਿਲਮ ਹੈ। ਇਹ ਭਾਵੇਂ ਇੱਕ ਕਰੈਕਟਰ ਸੀਗਾ ਗੁਰਪ੍ਰੀਤ ਘੁੱਗੀ ਨੇ ਜੋ ਨਿਭਾਇਆ, ਪਰ ਮੈਸੇਜ ਇਹ ਦਿੱਤਾ ਗਿਆ ਕਿ ਜ਼ਰੂਰੀ ਨਹੀਂ ਕਿ ਬੰਦਾ ਅਫਸਰ ਬਣ ਕੇ ਕੁਝ ਕਰ ਸਕਦਾ। ਜੇ ਸਮਾਜ ਦੇ ਲਈ ਕੁਝ ਕਰਨਾ ਤਾਂ ਬਿਨਾਂ ਅਫਸਰੀ ਤੋਂ ਵੀ ਕੀਤਾ ਜਾ ਸਕਦਾ। ਪਰ ਜੇ ਅਫਸਰ ਇਹੋ ਜਿਹੇ ਹੋ ਜਾਣ ਪੰਜਾਬ ਦੇ, ਤਾਂ ਮੈਂ ਕਹਿੰਦਾ ਵੀ ਬਾਹ ਕਮਾਲ ਹੋ ਜਾਏਗੀ। ਜੋ ਇਹ ਨਸ਼ਿਆਂ ਦਾ ਦਰਿਆ ਹੈ, ਜੋ ਫਿਲਮ ਦੇ ਵਿੱਚ ਦਿਖਾਇਆ ਗਿਆ, ਉਹਦੇ ਵਿੱਚ ਨਾ ਸੁਧਾਰ ਆ ਜਾਏਗਾ ਪੰਜਾਬ ਦੇ। ਧੰਨਵਾਦ ਸਰ।
ਬਹੁਤ ਜ਼ਬਰਦਸਤ ਹੈ। ਆਪਣੇ ਗੁਰਪ੍ਰੀਤ ਘੁੱਗੀ ਭਾਜੀ ਹੈ ਜਿਹੜੇ ਸੋਨਾ ਹੋ ਗਏ ਹੈ। ਜਿਵੇਂ ਸੋਨੇ ਦੀ ਕੀਮਤ ਵੱਧ ਰਹੀ ਹੈ, ਇਹਨਾਂ ਦੀ ਵੀ ਕੀਮਤ ਵਧੀ ਹੋ ਜਾ ਰਹੀ ਹੈ। ਇਕੱਲੇ ਹੀ ਦੇਖੋ ਫਿਲਮ ਨੂੰ, ਇੰਨਾ ਇਹਨਾਂ ਨੇ ਖਿੱਚਿਆ ਹੈ, ਮਤਲਬ ਕਿ ਤੇ ਆਪਣੇ ਇਹਨਾਂ ਨੇ ਜਿਹੜੇ ਨਾਲ ਜਿਹੜੇ ਸਟਾਰ ਕਾਸਟ ਹੈ, ਆਪਣੇ ਲਵ ਗਿੱਲ ਹੋ ਗਏ, ਆਪਣੇ ਭਾਜੀ ਹਨੀ ਮੱਟੂ ਜੀ ਤੇ ਗੁਰਿੰਦਰ ਮਕਨਾ ਜੀ ਨੇ ਵੀ ਬਹੁਤ ਵਧੀਆ ਕਿਰਦਾਰ ਨਿਭਾਇਆ ਆਪਣਾ। ਬਹੁਤ ਮਤਲਬ ਫਿਲਮ 'ਚ ਐਨੇ ਕੁ ਕਮੇਡੀ ਹੈ। ਦੇਖੋ, ਬੰਦੇ ਨੂੰ ਲਾਈਫ 'ਚ ਸਟ੍ਰੈਸ ਹੁੰਦਾ ਹੈ। ਮੈਨੂੰ ਵੀ ਥੋੜਾ ਸਟ੍ਰੈਸ ਹੀ ਜ਼ਿਆਦਾ ਹੈ, ਪਰ ਮੈਂ ਇੰਨਾ ਹੱਸਿਆ, ਮੈਂ ਆਪਣਾ ਸਾਰਾ ਸਟ੍ਰੈਸ ਭੁੱਲ ਗਿਆ। ਜੇ ਕਿਸੇ ਨੇ ਸਟ੍ਰੈਸ ਭਜਾਣਾ ਤਾਂ ਆਹ ਫਿਲਮ ਦੇਖੋ। ਦੂਜਾ ਇੱਕ ਇਹ 'ਚ ਇਹ ਦਿਖਾਇਆ ਹੈ ਕਿ ਜਿਹੜੀ ਆਪਾਂ ਜੋਬ ਕਰਦੇ ਹਾਂ, ਕੋਈ ਫੂਡ ਇੰਸਪੈਕਟਰ ਦੀ ਜਾਂ ਕਿਸੇ ਦੀ ਵੀ, ਤੇ ਸਾਨੂੰ ਆਪਣਾ ਜਿਹੜਾ ਕੰਮ ਹੈ ਕਿਸ ਤਰ੍ਹਾਂ ਕਰਨਾ ਚਾਹੀਦਾ। ਉਹ ਬਹੁਤ ਇੱਕ ਵਰਲਡ ਵਾਈਡ ਮੈਸੇਜ ਹੈ ਜੀ।
ਤੇ ਕਿੰਨੇ ਨੰਬਰ ਦਿਓਗੇ?
ਮੈਂ ਕਹਿੰਦਾ ਜੀ ਨੰਬਰ ਹੀ ਨਹੀਂ ਹੈ, ਅਣਗਿਣਤ ਨੰਬਰ ਹੈ ਇਸ ਫਿਲਮ 'ਚ।
ਬਹੁਤ ਬਹੁਤ ਧੰਨਵਾਦ, thank you. ਹਾਂਜੀ ਭਾਈ, ਕਿਵੇਂ ਲੱਗੀ?
ਬਹੁਤ ਵਧੀਆ ਬਹੁਤ ਵਧੀਆ ਮੂਵੀ ਹੈ, ਪੰਜਾਬ ਵਾਸਤੇ ਬਿਲਕੁਲ ਫਿੱਟ ਬੈਠਦੀ ਹੈ।
ਜੀ।
ਅਗਰ ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਜਾਗ ਜਾਣ ਨਾ, ਤਾਂ ਡਰੱਗਸ ਵੈਸੇ ਹੀ ਖਤਮ ਹੋ ਜਾਏਗਾ।
ਜੀ। ਜੀ।
ਸਰਕਾਰਾਂ ਨੇ ਡਰੱਗਸ ਨਹੀਂ ਖਤਮ ਕਰਨਾ।
ਇਹ ਪੰਜਾਬ ਦੇ ਅਫਸਰ ਇਦਾਂ ਹੋ ਜਾਣ।
ਡਰੱਗਸ ਅਫਸਰ ਵੀ ਇਦਾਂ ਦੇ ਹੋਣ ਔਰ ਪਬਲਿਕ ਨਾਲ ਹੋਵੇ।
ਪਬਲਿਕ ਨਾਲ।
ਅਫਸਰ ਤੇ ਤਾਂ ਹੀ ਚੱਲੇਗਾ ਜਦ ਪਬਲਿਕ ਨਾਲ ਚੱਲੇਗੀ।
ਕੀ ਇਸ ਫਿਲਮ 'ਚ ਬਾਕੀ ਜਿੰਨੀਆਂ ਫਿਲਮਾਂ ਪੰਜਾਬੀ ਆਈਆਂ, ਉਹ 'ਚ ਕੀ ਫਰਕ ਸਮਝਦੇ ਹੋ ਤੁਸੀਂ?
ਇਹ ਫਿਲਮ ਦੇ ਵਿੱਚ ਨਾ ਕੋਈ ਵੀ ਮਤਲਬ ਅਹ, ਜ਼ਿਆਦਾ ਦਿਖਾਵਟ ਵਾਲੀ ਗੱਲ ਨਹੀਂ ਹੈ, ਸੱਚਾਈ ਦੇ ਉੱਤੇ ਫਿਲਮ ਹੈਗੀ ਹੈ ਵੀ ਕੀ ਕੁਝ ਹੋ ਰਿਹਾ ਹੈਗਾ, ਕਿਸ ਤਰ੍ਹਾਂ ਡਰੱਗਸ ਵਿਕਦੀ ਹੈ, ਕਿੱਦਾਂ ਆਦਤਾਂ ਪਾਈਆਂ ਜਾਂਦੀਆਂ ਨੇ ਲੋਕਾਂ ਨੂੰ, ਫਿਰ ਕਿੱਦਾਂ ਉਹ ਖਰਾਬ ਹੁੰਦੇ ਨੇ ਬੱਚੇ, ਫਿਰ ਉਹਨਾਂ ਨੂੰ ਆਦਤ ਬਣ ਜਾਂਦੀ ਖਾਣ ਦੀ, ਫਿਰ ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ। ਬਹੁਤ ਵਧੀਆ ਫਿਲਮ ਹੈ। ਮੈਂ ਤਾਂ ਕਹਿੰਦਾ ਪੰਜਾਬ ਸਰਕਾਰ ਨੂੰ ਇਹਨੂੰ ਟੈਕਸ ਫ੍ਰੀ ਕਰ ਦੇਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ।
ਟੈਕਸ ਫ੍ਰੀ ਕਰਨਾ ਚਾਹੀਦਾ। ਔਰ ਜਿਹੜੇ ਇਹਨਾਂ 'ਚ ਕੋਈ ਟੀਚਰਸ ਹੈਗੇ ਨੇ ਨਾ, ਜਿਹੜੇ ਟੀਚਰਸ ਹੈਗੇ ਨੇ, ਜਿਵੇਂ ਉਹ ਜਨਤਾ ਨੂੰ ਇਕੱਠੇ ਕਰਕੇ ਬੋਲਦੇ ਨੇ ਜਾਂ ਵਾਅਦੇ ਕਰਦੇ ਨੇ, ਉਹ ਤਾਂ ਹਰ ਜਗ੍ਹਾ ਚਲਾਣੇ ਚਾਹੀਦੇ, ਕਿਉਂਕਿ ਜਦ ਤੱਕ ਜਨਤਾ ਨਹੀਂ ਜਾਗੇਗੀ, ਨਹੀਂ ਕੁਝ ਹੋ ਸਕਦਾ।
ਬਿਲਕੁਲ।
ਜਨਤਾ ਦਾ ਜਾਗਣਾ ਬਹੁਤ ਆ ਦਸ ਵਿੱਚੋਂ ਗਿਆਰਾਂ।
ਇਹ ਫਿਲਮ ਨੂੰ ਕਿੰਨੇ ਨੰਬਰ ਦਿਓ? Thank you, thank you, thank you ਜੀ।
ਮਾਰ ਕੇ ਹੱਸਦੇ ਹੋ ਤੇ ਜਾਂ ਫਿਰ ਇਮੋਸ਼ਨਲ ਹੁੰਦੇ ਹੋ।
ਹਾਂਜੀ।
ਠੀਕ ਹੈ ਨਾ? ਦੋਨੇ ਪੱਖਾਂ ਤੋਂ ਜਿਹੜਾ ਸਮਾਜ ਦਾ ਯਾਨੀ ਕਿ ਤੁਸੀਂ ਥੀਮ ਵੀ ਲਿਆ ਹੈਗਾ, ਉਹ ਵੀ ਬੜਾ ਸ਼ਾਨਦਾਰ ਹੈਗਾ।
Yes. ਹਾਂਜੀ।
ਔਰ ਮੈਂ ਤੇ ਇਹੀ ਯਾਨੀ ਕਿ ਅਪੀਲ ਵੀ ਸਾਰੀ ਪਬਲਿਕ ਨੂੰ ਇਹ ਕਰਾਂਗਾ ਕਿ ਇਹੋ ਜਿਹੀ ਮੂਵੀ ਦੇਖਣੀ ਚਾਹੀਦੀ ਹੈ, ਪਰਿਵਾਰ ਨਾਲ ਆ ਕੇ ਦੇਖਣੀ ਚਾਹੀਦੀ ਹੈ।
ਹਾਂਜੀ। Thank you, sir, thank ਕੋਸ਼ਿਸ਼ ਕਰੀਏ ਸਰ।
ਪਰ ਪਰਮਾਤਮਾ ਤੁਹਾਨੂੰ ਸਫਲ
ਹਾਂਜੀ, ਲਾਈਟ ਕਾਮੇਡੀ ਦੀ। Thank you sir, thank you.
Ma'am, ਤੁਸੀਂ ਇਸ ਫਿਲਮ ਦਾ ਹਿੱਸਾ ਹੋ ਤੇ ਤੁਹਾਨੂੰ ਇਸ ਫਿਲਮ 'ਚ ਕੰਮ ਕਰਕੇ ਕਿਵੇਂ ਦਾ ਮਹਿਸੂਸ?
ਹਾਂਜੀ। ਮੈਨੂੰ ਬਹੁਤ ਪ੍ਰਾਊਡ ਹੋਇਆ ਕਿਉਂਕਿ ਇਹ ਕਾਮੇਡੀ ਜੋ ਅਸੀਂ ਹੁਣ ਪਰਦੇ ਤੇ ਦਿਖਾਈ ਹੈ, ਇਹ ਘੁੱਗੀ ਸਰ ਜਦੋਂ ਆਪਣੇ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕਰਿਆ ਸੀ, ਆਪਣੀ ਜਰਨੀ ਸ਼ੁਰੂ ਕਰੀ ਸੀ, ਉਦੋਂ ਐਵੇਂ ਦੀਆਂ ਫਿਲਮਾਂ ਬਣਦੀਆਂ ਸੀਗੀਆਂ। ਤਾਂ ਮੈਂ ਖੁਸ਼ ਹਾਂ ਕਿ ਜੋ ਸਾਡੀ ਫਿਲਮ ਹੈ, ਉਹਨੂੰ ਫੈਮਿਲੀ ਵੀ ਦੇਖ ਸਕਦੀ ਹੈ, ਵੱਡੇ ਵੀ ਦੇਖ ਸਕਦੇ, ਸਭ ਦੇਖ ਸਕਦੇ।
ਜੇ ਤੁਹਾਨੂੰ ਇਹ ਆਫਰ ਆਈ ਸੀ ਘੁੱਗੀ ਭਾਈ ਦੀ ਜਾਂ ਕਿਵੇਂ, ਤੇ ਉਵੇਂ ਤੁਹਾਨੂੰ ਕਿਵੇਂ ਲੱਗਾ ਸੀ ਵੀ ਮੈਂ ਨਵੀਂ?
ਮੇਰੀ ਪਹਿਲੀ ਫਿਲਮ ਸੀ ਉਦਾਰਾ, ਉਹ ਵੀ ਘੁੱਗੀ ਸਰ ਨਾਲ ਹੀ ਸੀ। ਅਹ ਹਾਂਜੀ, ਪਰ ਮੈਨੂੰ ਅਹ ਮਤਲਬ ਉਹਨਾਂ ਦੇ ਨਾਲ ਕੰਮ ਕਰਨਾ ਹਮੇਸ਼ਾ ਕੰਫਰਟੇਬਲ ਹੀ ਲੱਗਿਆ, ਪਰ ਜਦੋਂ ਮੈਨੂੰ ਇਹ ਫਿਲਮ ਆਫਰ ਹੋਈ, ਬਹੁਤ ਅਲੱਗ ਸੀਗੀ, ਕਿਉਂਕਿ ਇਹ ਕਾਮੇਡੀ ਫਿਲਮ ਹੈ। ਮੈਂ ਕਦੇ ਕਾਮੇਡੀ ਨਹੀਂ ਕੀਤੀ ਸੀਗੀ। ਮੇਰੇ ਅੰਦਰ ਕਾਮੇਡੀ ਸੀ, ਮੈਨੂੰ ਵੀ ਨਹੀਂ ਸੀ ਪਤਾ, ਸਰ ਨੂੰ ਪਤਾ ਸੀ।
ਕਿਉਂਕਿ ਤੁਹਾਡੇ ਡਾਇਲਾਗ ਜਿੱਦੇ ਤੋਂ ਗੱਲ ਕਿਸੇ ਨੇ ਸਾਰਿਆਂ ਨੇ ਕਹੀ ਹੈ ਵੀ ਜਿੱਥੇ ਤੁਹਾਡੇ ਇਮੋਸ਼ਨਲ ਸੀ, ਉੱਥੇ ਤੁਹਾਡੀ ਕਮੇਡੀ ਸੀ।
ਹਾਂਜੀ।
ਔਰ ਤੁਸੀਂ ਮਤਲਬ ਬਹੁਤ ਵਧੀਆ ਢੰਗ ਨਾਲ ਮਤਲਬ ਗੱਲ ਕਰਦੇ ਹੋ ਤੇ
ਹਾਂਜੀ, ਉਹ ਕਰੈਕਟਰ ਦੀ ਜਿਵੇਂ ਮੰਗ ਸੀਗੀ, being an artist, being an actor, ਤੁਸੀਂ ਆਪਦੇ ਕਰੈਕਟਰ ਨੂੰ ਫੜ ਕੇ ਰੱਖੋ, ਚਾਹੇ ਉਹ ਕਿਵੇਂ ਦਾ ਵੀ ਹੈ, ਕਮਲ ਹੈ, ਪਾਗਲ ਹੈ, ਜਿਵੇਂ ਵੀ ਹੈ, ਥਰੂ ਆਊਟ ਦਾ ਜਰਨੀ ਤੁਹਾਨੂੰ ਉਵੇਂ ਹੀ ਬਿਹੇਵ ਕਰਨਾ ਪੈਂਦਾ। ਤਾਂ ਬਸ ਮੈਂ ਆਪਣਾ ਕਰੈਕਟਰ ਨਿਭਾਉਣ ਦੀ ਕੋਸ਼ਿਸ਼ ਕੀਤੀ।
ਬਹੁਤ ਬਹੁਤ ਧੰਨਵਾਦ ਸਰ, thank you. ਚਲੋ ਮੈਮ, ਕਿਵੇਂ ਲੱਗੀ ਤੁਹਾਨੂੰ film?
It was really nice, really nice. ਬੜੀ ਦੇਰ ਬਾਅਦ ਇੱਕ ਅੱਛੀ ਪੰਜਾਬੀ
ਘੁੱਗੀ ਦਾ ਕਿਵੇਂ ਦਾ ਰਿਹਾ?
ਬਹੁਤ ਕਮਾਲ, ਭਾਜੀ ਤਾਂ ਹਮੇਸ਼ਾ ਕਮਾਲ ਕਰਦੇ ਨੇ, ਹਰ ਵਾਰ ਦਿਲ ਜਿੱਤਦੇ ਨੇ।
ਬਾਬਾ ਜੀ, ਤੁਹਾਨੂੰ ਕਿਵੇਂ ਲੱਗਾ?
ਬਹੁਤ ਅੱਛੀ ਰਹੀ, ਬਹੁਤ ਅੱਛੀ ਰਹੀ।
ਬਹੁਤ ਵਧੀਆ ਸੀ।
ਮੈਂ ਮੈਸੇਜ ਗਿਵਿੰਗ ਪਿਕਚਰ।
ਹੋਰ ਭਾਈ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਮਜ਼ਾ ਆ ਗਿਆ। ਬਹੁਤ ਮੈਸੇਜਫੁਲ ਔਰ ਐਂਟਰਟੇਨਿੰਗ।
ਇਹਦੇ ਚ ਕੀ ਤੁਹਾਨੂੰ ਅਹ, ਚੰਗਾ ਕੀ ਲੱਗਾ ਇਹ 'ਚ?
ਇਹਦੇ ਵਿੱਚ ਇਹ ਜੀ ਕਿ ਇਮਾਨਦਾਰੀ ਦੇ ਨਾਲ ਚੱਲੋ ਜ਼ਿੰਦਗੀ ਦੇ ਵਿੱਚ, ਤੇ ਬੇਸ਼ੱਕ ਜ਼ਰੂਰੀ ਨਹੀਂ ਕਿ ਤੁਸੀਂ ਕਿਹੜੇ ਲੈਵਲ ਤੇ ਕੰਮ ਕਰਦੇ ਹੋ, ਤੁਹਾਡੇ ਦਿਲ 'ਚ ਇਮਾਨਦਾਰੀ ਹੋਣੀ ਚਾਹੀਦੀ ਹੈ। ਬਟ ਫਿਲਮ ਬਹੁਤ ਜ਼ਿਆਦਾ ਐਂਟਰਟੇਨਿੰਗ, ਮੈਸੇਜਫੁਲ ਫਿਲਮ ਸੀ, ਮਜ਼ਾ ਆ ਗਿਆ।
ਹਾਂਜੀ ਭਾਜੀ, ਕਿਵੇਂ ਲੱਗੀ ਤੁਹਾਨੂੰ film?
It's better than any average Punjabi movie. Actually script ਹੈ ਜੋ ਲਿਖੀ ਗਈ ਹੈ, ਡਾਇਰੈਕਸ਼ਨ ਜੋ ਕੀਤੀ ਗਈ ਹੈ, ਸੋ ਐਕਚੁਅਲੀ ਫਨ ਹੈ। So thank you.
Film ਕਿਵੇਂ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ, ਐਦਾਂ ਦੀਆਂ ਹੋਰ ਬਣਨੀਆਂ ਚਾਹੀਦੀਆਂ, ਲੈਸਨ ਹੈ।
ਲੱਛਣ ਤੇ ਕਿਹਦਾ ਰੋਲ ਤੁਹਾਨੂੰ ਚੰਗਾ ਲੱਗਾ?
ਸਭ ਦਾ ਬਹੁਤ ਅੱਛੀ ਡਾਇਰੈਕਸ਼ਨ।
ਹਾਂਜੀ ਭਾਈ, ਤੁਹਾਨੂੰ ਕਿਵੇਂ ਲੱਗੀ ਫਿਲਮ?
ਬਹੁਤ ਅੱਛੀ ਜੀ, ਫੈਮਿਲੀ ਨਾਲ ਬੈਠ ਕੇ ਦੇਖਣ ਵਾਲੀ ਹੈ।
ਸਾਡੀ ਅਪਕਮਿੰਗ ਸੁਪਰਸਟਾਰ ਸਾਡੇ ਨਾਲ ਹੈ ਇਨ ਦਾ ਨੈਕਸਟ ਫਿਲਮ।
ਜੀ।
ਫੈਮਿਲੀ ਨਾਲ ਦੇਖਣ ਵਾਲੀ ਮੂਵੀ ਹੈ, ਬਹੁਤ ਵਧੀਆ।
ਹਸਨ ਸਾਹਿਬ, ਕਿਵੇਂ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ, ਓਵਰਆਲ ਬਹੁਤ ਵਧੀਆ, ਐਂਟਰਟੇਨਮੈਂਟ ਵੀ ਹੈ, ਮੈਸੇਜ ਵੀ ਹੈ।
ਮੈਸੇਜ ਵੀ। ਤੇ ਘੁੱਗੀ ਦੇ ਜਿਹੜਾ ਗੁਰਪ੍ਰੀਤ ਘੁੱਗੀ ਦਾ ਰੋਲ, ਉਹ ਕਿਵੇਂ?
ਘੁੱਗੀ ਨੇ ਤਾਂ ਕਮਾਲ ਕਰਤੀ ਸਾਰੀ ਫਿਲਮ ਦਾ ਭਾਰ ਹੀ ਉਹਨੇ ਚੱਕਿਆ ਹੈ।
ਜੀ। Thank you. ਹਾਂਜੀ ਭਾਈ, ਤੁਹਾਨੂੰ ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਜੀ, ਬਹੁਤ।
ਹਾਂ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਬਹੁਤ ਅੱਛੀ ਮੂਵੀ ਹੈ, ਬਹੁਤ ਹੀ ਅੱਛੀ, ਬਹੁਤ।
ਹਾਂ, ਮੈਂ ਕਹਿੰਦਾ ਕਿ ਫਿਲਮ ਦਾ ਹਿੱਸਾ ਨਹੀਂ।
ਨਹੀਂ, ਬਹੁਤ ਅੱਛੀ ਮੂਵੀ ਹੈ ਐਂਡ ਰੀਲੀ ਇੰਜੋਇਡ it, ਦੇਖਣ ਚ ਵੀ ਤੇ ਪਾਰਟ ਕਰਨ ਚ ਵੀ ਵੈਰੀ।
ਜਦੋਂ ਤੁਹਾਨੂੰ ਇਹ ਰੋਲ ਦਿੱਤਾ ਗਿਆ, ਤੁਹਾਨੂੰ ਕਿਵੇਂ ਲੱਗਾ ਸੀ?
ਮਤਲਬ ਸੁਣ ਕੇ ਤਾਂ it was like very good. ਏਦਾਂ ਲੱਗ ਰਿਹਾ ਸੀ ਵੀ ਜਿਵੇਂ ਮਤਲਬ I have been working with Ghuggi ਭਾਜੀ ਫॉर the first time. ਬਹੁਤ ਅੱਛਾ लगा ਸਰ, ਬਹੁਤ ਅੱਛਾ ਹੈ, ਬਹੁਤ ਨਾਈਸ ਹੈ। Entire team is really nice, very humble.
Puri team ਨਾਲ ਸਹਿਯੋਗ ਰਿਹਾ ਤੁਹਾਡਾ?
ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਮੈਨੂੰ ਟਰੀਟ ਕੀਤਾ, ਬੀਇੰਗ ਅ ਜੂਨੀਅਰ ਆਰਟਿਸਟ। ਬਹੁਤ ਮਜ਼ਾ ਆਇਆ, ਬਹੁਤ ਅੱਛਾ। Thank you so much.
ਹਾਂਜੀ ਭਾਜੀ, ਕਿਵੇਂ ਰਿਹਾ ਫਿਰ? ਭਾਜੀ ਭਾਜੀ, ਕਿਵੇਂ?
ਬਹੁਤ ਸੋਹਣਾ, ਬਹੁਤ ਸੋਹਣਾ। ਬਾਕੀ ਬਾਕੀ ਭਾਜੀ ਨੇ ਜਿਸ ਹਿਸਾਬ ਨਾਲ ਅਹ, ਸਾਰੀ ਫਿਲਮ ਤੇ ਬਹੁਤ ਵਧੀਆ ਰਹੀ ਆ, ਵਧੀਆ ਦੇਖਣ, ਹਾਂ, ਲਗਾਤਾਰ ਐਂਟਰਟੇਨ ਹੋਈ ਗਿਆ, ਕੋਈ ਇਦਾਂ ਦੀ ਕੋਈ ਫੀਲ ਨਹੀਂ ਹੋਇਆ ਕਿ ਕਿਤੇ ਵੀ ਬੋਰ। ਕਈ ਫਿਲਮਾਂ ਦੇਖਦੇ ਹਾਂ ਆਪਾਂ, ਥੋੜੀ ਬੋਰੀਅਤ ਫੀਲ ਹੁੰਦੀ ਆ, ਪਰ ਇਸ ਫਿਲਮ 'ਚ ਬਿਲਕੁਲ ਵੀ ਬੋਰੀਅਤ ਨਹੀਂ ਹੈਗੀ, ਬਹੁਤ ਲਾਈਟ ਐਂਟਰਟੇਨ ਆ ਤੇ ਕਾਫੀ ਮੈਸੇਜ ਨੇ ਤੇ ਸਾਡੇ ਇਹਨਾਂ ਨੇ ਬਹੁਤ ਵਧੀਆ।
ਹਾਂ ਮੈਮ, ਤੁਸੀਂ ਤੇ ਪਾਰਟ ਹੋ ਇਹਦੇ ਤੇ ਫਿਲਮ ਦੇ।
ਜੀ ਜੀ ਜੀ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕਿਵੇਂ ਲੱਗਾ ਤੁਹਾਨੂੰ ਅੱਜ, ਕਿਵੇਂ ਮਹਿਸੂਸ ਹੋ ਰਿਹਾ?
Thank you ਜੀ। ਬਹੁਤ ਵਧੀਆ ਹੋ ਰਿਹਾ ਜੀ, thank you so much, ਬਹੁਤ ਅੱਛਾ ਲੱਗ ਰਿਹਾ ਵਾ। ਬਾਕੀ ਤੁਸੀਂ ਦੱਸੋ, ਕਿਵੇਂ ਲੱਗੀ ਤੁਹਾਨੂੰ ਫਿਲਮ ਜੀ?
ਬਿਲਕੁਲ ਜੀ, ਤੇ ਬਹੁਤ ਵਧੀਆ ਫਿਲਮ ਲੱਗੀ ਜੀ, ਤੇ ਬਹੁਤ ਅੱਛਾ ਰੋਲ ਸੀ, ਬਹੁਤ ਵਧੀਆ।
ਵਧੀਆ ਲੱਗੀ? ਸ਼ੁਕਰੀਆ ਜੀ, ਸ਼ੁਕਰੀਆ, ਐਪਰੀਸ਼ੀਏਟ, thank you ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਤੁਹਾਨੂੰ?
ਬਹੁਤ ਵਧੀਆ ਜੀ।
ਵਧੀਆ ਲੱਗਾ? ਹਾਂਜੀ ਹਾਂਜੀ ਮੈਡਮ।
ਹਾਂ, ਬਹੁਤ ਅੱਛਾ।
ਬਹੁਤ ਅੱਛਾ ਲੱਗਾ, ਠੀਕ ਹੈ। ਹੋਰ ਭਾਈ ਬੇਟਾ, ਤੈਨੂੰ ਕਿਵੇਂ ਲੱਗਾ?
ਬਹੁਤ ਵਧੀਆ।
ਕਿਵੇਂ ਲੱਗੀ?
ਬਹੁਤ
ਠੀਕ ਲੱਗੀ। ਹਾਂਜੀ ਮੈਡਮ। ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਓਰੀਜਨਲ ਲਾਈਫ ਤੇ ਆਧਾਰਿਤ ਹੈ, ਇੱਦਾਂ ਦੇ ਹੀ ਹੋਣੇ ਚਾਹੀਦੇ, ਪੰਜਾਬ ਨੂੰ ਇੱਦਾਂ ਦੇ ਅਫਸਰ ਵੀ ਮਿਲਣੇ ਚਾਹੀਦੇ ਹੈ।
ਬਿਲਕੁਲ। ਹਾਂਜੀ ਬੇਟਾ, ਤੁਹਾਨੂੰ ਕਿਵੇਂ ਲੱਗੀ?
ਅੱਛੀ ਮੂਵੀ ਸੀ।
ਠੀਕ ਲੱਗੀ?
ਹਾਂਜੀ।
ਹਾਂ ਮੈਮ, ਕਿਵੇਂ ਲੱਗੀ ਤੁਹਾਨੂੰ ਫਿਲਮ? ਤੁਸੀਂ ਫਿਲਮ ਵੇਖ ਕੇ ਆਏ ਹੋ ਤੇ ਕਿਹਦਾ ਪਾਰਟ?
ਮੇਰੀ ਬੇਟੀ ਆ।
ਹਾਂਜੀ।
ਪਾਰਟ ਸਾਰਿਆਂ ਦਾ ਹੀ ਬਹੁਤ ਵਧੀਆ, ਸਾਰਿਆਂ ਨੇ ਮਿਹਨਤ ਕੀਤੀ ਹੈ।
ਜੀ।
ਹਾਂਜੀ।
ਤੇ ਤੁਹਾਨੂੰ ਅੱਜ ਖੁਸ਼ੀ ਨਹੀਂ ਹੋ ਰਹੀ ਵੀ ਸਾਡੀ ਬੇਟੀ ਜਿਹੜੀ ਹੈ ਉਹਨੇ ਏਡਾ ਵਧੀਆ ਕੰਮ ਕੀਤਾ?
ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਖੁਸ਼ੀ ਹੋ ਰਹੀ?
ਹਾਂਜੀ।
Thank you. ਹਾਂਜੀ ਭਾਜੀ।
ਉਹ ਵਧੀਆ ਫਿਲਮ ਹੈ ਜੀ, ਫੁੱਲ ਐਂਟਰਟੇਨਮੈਂਟ।
ਬਹੁਤ entertainment।
ਹਾਂਜੀ।
ਇਕੱਲਾ ਐਂਟਰਟੇਨਮੈਂਟ ਹੈ ਕਿ ਜਾਂ ਕੋਈ ਹੋਰ ਮੈਸੇਜ ਵੀ ਹੈ?
ਨਹੀਂ, ਮੈਸੇਜ ਵੀ ਹੈ, ਨਸ਼ਿਆਂ ਨੂੰ ਥੋੜਾ ਜਿਹਾ ਬ- ਦੂਰ ਰਹੀਏ ਆਪਾਂ।
ਜੀ।
ਹਾਂਜੀ ਹਾਂਜੀ।
ਜੀ।
ਨਸ਼ਿਆਂ ਤੋਂ।
ਕਿ ਜਿਵੇਂ ਪੰਜਾਬ ਦੇ ਇਦਾਂ ਹੀ ਅਫਸਰ ਸਾਰੇ ਹੋ ਜਾਣ ਤੇ ਕਿ ਨਸ਼ਾ ਦੂਰ ਨਹੀਂ ਹੋ ਸਕਦਾ?
ਬਿਲਕੁਲ ਸਰ, ਬਿਲਕੁਲ ਜੀ।
ਠੀਕ ਹੈ।
ਹਾਂਜੀ।
ਮਤਲਬ ਇਦਾਂ ਦੇ ਅਫਸਰ ਹੋਣੇ ਚਾਹੀਦੇ ਆ।
ਬਿਲਕੁਲ ਬਿਲਕੁਲ।
Thank you, thank you. ਵੀ ਭਾਈ, ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਮੂਵੀ ਹੈ ਜੀ। ਮਤਲਬ ਇਕੱਲੇ ਅਫਸਰਾਂ ਨਾਲ ਨਹੀਂ, ਸਾਨੂੰ ਵੀ ਨਾਲ ਖੜਨਾ ਪੈਣਾ ਜੀ।
ਬਿਲਕੁਲ ਬਿਲਕੁਲ।
ਹਾਂ, ਇਹ ਇੱਕ ਬੜਾ ਵਧੀਆ ਮੈਸੇਜ ਦਿੱਤਾ ਜੀ ਘੁੱਗੀ ਭਾਜੀ ਨੇ।
ਤੇ ਭਾਈ ਨੇ ਬਹੁਤ ਵਧੀਆ ਮੈਸੇਜ ਦਿੱਤਾ। ਆਲ ਓਵਰ ਤੁਸੀਂ ਨੰਬਰ ਕਿੰਨੇ ਦਿਓਗੇ ਫਿਲਮ?
ਬਹੁਤ ਵਧੀਆ। ਦਸ ਆਊਟ ਆਫ ਦਸ ਹੈ ਜੀ।
ਹਾਂਜੀ ਭਾਜੀ।
ਬਹੁਤ ਵਧੀਆ ਮੂਵੀ ਹੈ ਜੀ।
Thank you. ਮਨ ਉੱਥੇ।